ਮੈਂ ਵੀ ਆਹ ਕਕਾਰ ਪਾਉਣਾ, ਤੂੰ ਕਿਤੇ ਕਹੇ ਵੀ ਐ ਨਾ ਕਹੀਂ, ਮੇਰੇ ਕੋਲ ਵੀ ਨੇ।
ਕੀ?
ਤੂੰ ਮੈਨੂੰ ਖਾਲਸੇ ਦੀ ਦੱਸ, ਤੂੰ ਗੁਰਬਾਣੀ ਕੀ ਕਹਿੰਦੀ ਆ ਖਾਲਸੇ ਬਾਰੇ?
ਤੂੰ ਕੀ ਹੁੰਦਾ?
ਤੁਸੀਂ ਮੈਨੂੰ ਦੱਸੋ।
ਤੂੰ ਤੂੰ ਕੀ ਹੁੰਦਾਗਾ? ਤੂੰ ਤੂੰ ਕਹਿ ਕੇ ਬੰਦਿਆਂ ਵਾਂਗੂ ਗੱਲ ਕਰ ਮੇਰੇ ਨਾਲ।
ਓਏ ਯਾਰ, ਪੁੱਠਾ ਸਿੱਧਾ ਕਿਉਂ ਬੋਲੀ ਜਾਂਦਾ ਯਾਰ?
ਓਏ
ਡੂਢ ਘੰਟਾ ਹੋ ਗਿਆ ਤੈਨੂੰ ਦੇਖਦੇ ਨੂੰ ਸਾਨੂੰ।
ਮੈਨੂੰ ਉੱਥੇ
ਇਹ ਸਾਡੇ ਤੇ ਇਹ ਸਾਡੇ ਤੇ ਬਦਮਾਸ਼ੀ ਕਰਦਾ ਸੀ, ਡਰਾ ਰਿਹਾ। ਇਹ ਸਾਨੂੰ ਗੁਰੂ ਘਰ ਜਾਣ ਤੋਂ ਰੋਕ ਰਿਹਾਗਾ ਬੰਦਾ ਇਹ।
ਰੋਕ ਨਹੀਂ ਰਹੇ ਜੀ, ਧੱਕਾ ਕਰ ਰਹੇ ਮੇਰੇ ਨਾਲ, ਜ਼ਬਰਦਸਤੀ ਕਰ ਰਹੇ ਮੈਨੂੰ।
ਬਾਬਾ ਜੀ, ਸਾਡੀ ਕੋਈ ਜ਼ਬਰਦਸਤੀ ਨਹੀਂ, ਅਸੀਂ ਤੁਹਾਨੂੰ
ਮੈਨੂੰ ਘੇਰ ਕੇ ਖੜ ਗਏ ਇਹ ਜੀ। ਬਾਬਾ ਜੀ, ਕਿਸੇ ਨੂੰ ਘੇਰੀ ਨਾ ਨਹੀਂ, ਪ੍ਰਬੰਧਕਾਂ ਕੋਲ ਆਈਂਦਾ, ਪੂਰੇ ਪਿੰਡ ਕੋਲ ਆ, ਤੂੰ ਮੈਨੂੰ ਘੇਰ ਕੇ ਮਨਾ ਰਿਹਾ।
ਤੈਨੂੰ ਚੋਰੀ ਕਰਾਈ ਆ? ਤੂੰ ਚੁਕਾਇਆਗਾ ਗੋਲਕ? ਤੈਂ ਗੋਲਕ ਚੁਕਾਇਆ?
ਤੂੰ ਚੁਕਾਵੇਂਗਾ?
ਨਹੀਂ, ਤੈਂ ਚੁਕਾਇਆ ਗੋਲਕ?
ਹਾਂ, ਨਹੀਂ ਚੁਕਾਇਆ। ਏਟੀ ਵਾਲੇ ਤੁਸੀਂ ਬਿਨਾ ਪਰਮਿਸ਼ਨ ਤੋਂ ਕਮੇਟੀ ਤੋਂ ਤੁਸੀਂ ਕਿਵੇਂ ਰਿਪੋਰਟ
ਬਾਬਾ ਜੀ ਅਸੀਂ ਬਾਈ ਦ- ਦਸਵੇਂ ਸਥਾਨਾਂ ਦਲ ਦੇ ਵਿੱਚੋਂ ਵੀ ਕੀ ਕਹਿ ਰਹੇ ਸੀ ਉੱਥੇ?
ਆ ਕਿਵੇਂ ਬੇਅਦਬੀ ਹੋ ਜੂਗੀ ਗੁਰੂ?
ਬਾਬਾ ਜੀ, ਜਦ ਗੋਲਕ ਚੱਕੀ ਗਈ ਮਹਾਰਾਜ, ਬੇਅਦਬੀ ਹੋ ਸਕਦੀ ਆ।
ਫਿਰ ਅਸੀਂ ਹੈਗੇ ਪਿੰਡ ਵਾਲੇ, ਤੂੰ ਮੈਨੂੰ ਧੱਕੇ ਨਾਲ
ਬਾਬਾ ਜੀ, ਪਿੰਡ ਵਾਲੇ ਨਹੀਂ ਅਸੀਂ, ਸਾਡੀ ਡਿਊਟੀ ਆ, ਅਸੀਂ ਦਸਵੇਂ ਸਥਾਨਾਂ ਦਲ ਦੇ ਵਿੱਚੋਂ ਆ।
ਤੇ ਰਾਤ ਨੂੰ ਆ ਜਾ ਕਰ ਇੱਥੇ ਡਿਊਟੀ ਤੇ, ਰਾਤ ਕਿਉਂ ਨਹੀਂ ਸੀ ਗੋਲਕ ਤੇ?
ਕੌਣ? ਤੁਸੀਂ ਰੱਖੋ ਪ੍ਰਧਾਨ ਆ ਕਮੇਟੀ ਵਾਲੇ ਤੁਸੀਂ ਆ, ਤੁਹਾਡੀ ਡਿਊਟੀ ਆ, ਸਾਡੀ ਥੋੜ੍ਹੀ।
ਫਿਰ ਅਸੀਂ ਕਰ ਰਹੇ ਆ ਨਾ, ਤੂੰ ਕਿਉਂ ਧੱਕੇ
ਫਿਰ ਮਾਰ ਕਿਵੇਂ ਗੋਲਕ ਕਿਵੇਂ ਇਹਨਾਂ ਨੇ ਚੋਰੀ ਕਰਾਈ ਆ ਮਹਾਰਾਜ? ਇਹ- ਇਹਨੇ ਚੋਰੀ ਕਰਾਈ ਆ ਬੰਦੇ ਨੇ, ਜਿਹੜਾ ਇਹ ਕਹਿ ਰਿਹਾ ਬਾਬਾ ਜੀ, ਇਹਨੇ ਚੋਰੀ ਕਰਾਈ ਆ।
ਤੈਨੂੰ ਮੈਂ
ਗੱਲ ਕਰਦਾ, ਚੱਕ ਲਿਆ ਕੰਕਾਰ, ਫਿਰ ਆਇਆ ਦੇਖ ਲੈਨੇ ਗੱਤਕਾ ਜਾ ਜਾ। ਇਹ ਸਾਡੇ ਨਾਲ ਬਹਿਸ ਕਰ ਰਿਹਾ ਹੈਗਾ, ਕਹਿੰਦਾ ਮੇਰੇ ਕਹਿੰਦਾ ਗੋਲਕ ਚੱਕੀ, ਇਹਨਾਂ ਨੇ ਚੋਰੀ ਕਰਾਈ ਆ ਗੋਲਕ ਦੀ। ਇਹ ਬਹਿਸ ਕਰ ਰਿਹਾ ਸਾਡੇ ਨਾਲ। ਰੋਕਣ ਵਾਲੀ ਗੱਲ ਨਹੀਂ ਹੈਗੀ ਵੀਰੇ, ਤੂੰ ਸਾਡੇ ਨਾਲ ਬਹਿਸ ਕਰੀਏ ਕਹਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਬੇਨਤੀ ਆ, ਇਹ ਮੁਹੰਮਦਗੜ੍ਹ ਪਿੰਡ ਆ, ਉਰੇ ਗੋਲਕ ਦੀ ਚੋਰੀ ਹੋ ਗਈ। ਅਸੀਂ ਇਹਨਾਂ ਨੂੰ ਕਿਹਾ ਵੀ ਅਸੀਂ ਜਿਹੜੇ ਦੋਸ਼ੀ ਨੇ ਵੀ ਉਹਨਾਂ ਨੂੰ ਫੜਾਂਗੇ, ਵੀ ਸਾਨੂੰ ਉਹਨਾਂ ਦੀ ਫੋਟੋ ਵੀਡੀਓ ਦੇ ਦਿਓ ਸਾਨੂੰ, ਵੀ ਅਸੀਂ ਤੁਹਾਡੇ ਪਿੰਡ ਆਇਆ। ਇਹ ਇਹ ਬਾਬਾ ਜੀ ਸਾਡੇ ਨਾਲ ਪੁੱਠਾ ਪੈ ਰਿਹਾ ਸਾਨੂੰ। ਇਹ ਕਹਿੰਦਾ ਤੁ- ਤੁਸੀਂ ਕੀ ਲੈਣਾ ਸਾਡੇ ਪਿੰਡ, ਤੁਸੀਂ ਕੌਣ ਹੋ ਸਾਡੇ ਪਿੰਡ?
ਛਕਿਆ ਕਿਹੜਾ ਛਕਿਆ?
ਕਿਹੜਾ ਅੰਮ੍ਰਿਤ ਛਕਿਆ ਇਹਨੂੰ ਹੁਣ ਦੱਸੋ ਵੀ ਅਸੀਂ ਕਿਹੜਾ ਦੱਸੀਏ ਇਹਨੂੰ ਅੰਮ੍ਰਿਤ।
ਤੁਹਾਡਾ ਕਿਹੜਾ ਪਿੰਡ ਆ?
ਹੈ ਜੀ?
ਤੁਹਾਡਾ ਕਿਹੜਾ ਪਿੰਡ ਆ ਬਾਬਾ ਜੀ?
ਇਹਨਾਂ ਦਾ ਇਹ- ਇਹੀ ਪਿੰਡ ਆ ਜੀ
ਆਹੀ ਪਿੰਡ ਹੈ ਜੀ ਮੇਰਾ ਮੁਹੰਮਦਗੜ੍ਹ, ਅਸੀਂ ਲੱਸਾਬੱਦੀ।
ਹਾਂ।
ਅਸੀਂ ਤਾਂ
ਆਪਾਂ ਦਸਮੇਸ਼ ਤਰਨਾ ਦਲ ਦੇ ਵਿੱਚੋਂ ਜਥੇਦਾਰ ਤੂਫਾਨ ਸਿੰਘ ਜੀ ਪਟਿਆਲੇ ਵਾਲੇ।
ਬਾਬਾ ਜੀ, ਤੁਸੀਂ ਫਿਰ ਰੋਕ ਸਕਦੇ ਮੱਥਾ ਟੇਕ ਗੁਰਦੁਆਰੇ ਜਾਣ ਲੱਗੇ ਇਹਨਾਂ ਨੂੰ?
ਇਹ ਰੋਕ ਰਹੇ ਨੇ ਮਹਾਰਾਜ, ਇਹ
ਰੋਕ ਨਹੀਂ ਰਹੇ ਜੀ, ਧੱਕਾ ਕਰ ਰਹੇ ਮੇਰੇ ਨਾਲ, ਜ਼ਬਰਦਸਤੀ ਕਰ ਰਹੇ ਮੈਨੂੰ।
ਬਾਬਾ ਜੀ, ਸਾਡੀ ਕੋਈ ਜ਼ਬਰਦਸਤੀ ਨਹੀਂ, ਅਸੀਂ ਤੁਹਾਨੂੰ ਅਸੀਂ ਇਹਨਾਂ ਨੂੰ ਪੁੱਛਿਆ ਵੀ ਤੁਹਾਡੇ ਕਿਵੇਂ ਗੋਲਕ ਹੋਈ ਆ।
ਮੈਨੂੰ ਘੇਰ ਕੇ ਖੜ ਗਏ ਇਹ ਜੀ।
ਅਸੀਂ ਇਹਨਾਂ ਨੂੰ ਪ੍ਰੇਮ ਨਾਲ ਗੱਲ ਕਰ ਰਹੇ ਆ, ਇਹ ਸਾਡੇ ਨਾਲ ਬਹਿਸਬਾਜ਼ੀ ਕਰਨ ਲੱਗ ਗਿਆ। ਤੁਸੀਂ ਕੌਣ ਹੁੰਨੇ ਹੋਗੇ ਇੱਥੇ ਐ ਕਰਨ ਵਾਲੇ, ਤੁਸੀਂ ਐ ਕਰ ਦੋਗੇ ਬਾਹਰ। ਬਾਬਾ ਜੀ, ਇਹ ਤੁਹਾਡੇ ਵਾਸਤੇ ਮਾੜੀ ਗੱਲ ਆ। ਇਹ ਸਾਨੂੰ
ਬਾਬਾ ਜੀ, ਕਿਸੇ ਨੂੰ ਘੇਰੀ ਨਾ ਨਹੀਂ, ਪ੍ਰਬੰਧਕਾਂ ਕੋਲ ਆਈਂਦਾ, ਪੂਰੇ ਪਿੰਡ ਕੋਲ ਆ, ਤੂੰ ਮੈਨੂੰ ਘੇਰ ਕੇ ਮਨਾ ਰਿਹਾ।
ਤੇ ਮਨਾ
ਤੂੰ ਸਾਡਾ ਪਿੰਡ ਆ ਸੀ ਜਦੋਂ ਪ੍ਰੈਸ਼ਰ
ਤੂੰ ਚੋਰੀ ਕਰਾਈ ਆ? ਤੂੰ ਚੁਕਾਇਆਗਾ ਗੋਲਕ? ਤੈਂ ਗੋਲਕ ਚੁਕਾਇਆ?
ਤੂੰ ਚੁਕਾਵੇਂਗਾ?
ਨਹੀਂ, ਤੈਂ ਚੁਕਾਇਆ ਗੋਲਕ?
ਹਾਂ, ਨਹੀਂ ਚੁਕਾਇਆ।
ਇਹਨੂੰ ਬਾਬਾ ਜੀ ਅਸੀਂ ਨੇ ਕਿਹਾ ਵੀ ਸਾਨੂੰ ਵੀਡੀਓ ਚਾਹੀਦਾ, ਅਸੀਂ ਦੋਸ਼ੀਆਂ ਨੂੰ ਫੜਾਂਗੇ। ਇਹਨੂੰ ਮਹਾਰਾਜ ਇਹ ਗੱਲ ਕਹੀ ਆ, ਇਹ ਸਾਡੇ ਨਾਲ ਕਰ ਰਿਹਾ ਬਹਿਸਬਾਜੀ ਵੀ ਤੂੰ ਹਾਂ ਤੁਸੀਂ ਕੌਣ ਹੁੰਨੇ ਹੋ, ਫਲਾਨਾ ਢਿਮਕਾ ਲੈ, ਅਸੀਂ ਫੜ ਸਕਦੇ ਹਾਂ। ਕਹਿੰਦਾ ਯਾਰ ਸਾਤੋਂ ਨਹੀਂ ਫੜਿਆ ਨਾ, ਤੁਸੀਂ ਕਿੱਥੋਂ ਫੜ ਲਓਗੇ? ਬਾਬਾ ਜੀ, ਅਸੀਂ ਸਾਰਾ
ਅਸੀਂ ਫੜ ਲਾਂਗੇ। ਉਹ ਹੁਣ ਚੌਂਕੀ ਚ ਆਏ ਸਾਡੇ ਕਮੇਟੀ ਵਾਲੇ, ਤੁਸੀਂ ਕੌਣ?
ਬਾਬਾ ਜੀ
ਬਿਨਾ ਪਰਮਿਸ਼ਨ ਤੋਂ ਕਮੇਟੀ ਤੋਂ ਤੁਸੀਂ ਕਿਵੇਂ ਰਿਪੋਰਟ
ਅਸੀਂ ਬਾਈ ਦ- ਦਸਵੇਂ ਸਥਾਨਾਂ ਦਲ ਦੇ ਵਿੱਚੋਂ ਤੁਸੀਂ ਪ੍ਰਸ਼ਾਦ ਬੁਲਾ ਲਓ ਉਹਨਾਂ ਨੂੰ, ਬੁਲਾ ਲਓ ਪੁਲਿਸ ਵਾਲਿਆਂ ਨੂੰ, ਫੋਨ ਕਰੋ ਜੀ, ਚੌਂਕੀ 'ਚ ਫੋਨ ਕਰੋ, ਬੁਲਾਇਓ ਮਹਾਰਾਜ।
ਨਹੀਂ, ਕਦੋਂ? ਰਾਤ ਦਾ ਹੋਇਆ ਜੀ, ਸਵੇਰ ਦਾ?
ਬਾਬਾ ਜੀ, ਇਹਨਾਂ ਦਾ ਰਾਤ ਇੱਥੋਂ ਗੋਲਕ ਚੱਕਿਆ ਗਿਆ। ਉੱਥੇ ਅਸੀਂ ਨੇ ਕਿਹਾ ਵੀ ਜੇ ਗੋਲਕ ਚੱਕਿਆ ਗਿਆ ਤਾਂ ਮਹਾਰਾਜ ਦੀ ਵੀ ਬੇਅਦਬੀ ਹੋ ਸਕਦੀ ਸੀ। ਤੁਸੀਂ ਮੰਨਦੇ ਨਾ ਇਹ ਗੱਲ ਜੀ?
ਉਹ ਹੋ ਸਕਦੀ ਇਹੀ ਗੱਲ ਕਿਵੇਂ ਹੋ ਜੂ?
ਹੋ ਸਕਦੀ ਸੀ ਨਾ। ਅਸੀਂ ਇਹੀ ਗੱਲ ਕਰੀ ਆ ਇਹਦੇ ਨਾਲ। ਕਹਿੰਦਾ ਐ ਕਿਵੇਂ ਹੋ ਜੂ ਹੈ? ਨਹੀਂ, ਹੁਣ ਤੁਸੀਂ ਦੱਸੋ ਵੀ ਜਿਹੜੀ ਉੱਥੇ ਗੱਲ ਕਹਿ ਰਹੇ ਸੀ, ਹੁਣ ਤੁਸੀਂ ਦੱਸੋ।
ਵੀ ਕੀ ਕਹਿ ਰਹੇ ਸੀ ਉੱਥੇ?
ਆ ਕਿਵੇਂ ਬੇਅਦਬੀ ਹੋ ਜੂਗੀ ਗੁਰੂ?
ਬਾਬਾ ਜੀ, ਜਦ ਗੋਲਕ ਚੱਕੀ ਗਈ ਮਹਾਰਾਜ, ਬੇਅਦਬੀ ਹੋ ਸਕਦੀ ਆ, ਇਹ ਨਾ ਕਹੋ ਤੁਸੀਂ, ਬੇਅਦਬੀ ਹੋ ਸਕਦੀ ਆ।
ਫਿਰ ਅਸੀਂ ਹੈਗੇ ਪਿੰਡ ਵਾਲੇ, ਤੂੰ ਮੈਨੂੰ ਧੱਕੇ ਨਾਲ।
ਬਾਬਾ ਜੀ, ਪਿੰਡ ਵਾਲੇ ਨਹੀਂ ਅਸੀਂ, ਸਾਡੀ ਡਿਊਟੀ ਆ, ਅਸੀਂ ਦਸਵੇਂ ਧਰਨਾ ਦਲ ਦੇ ਵਿੱਚੋਂ ਆ। ਬਾਬਾ ਮੇਜਰ ਸਿੰਘ ਸੋਢੀ।
ਰਾਤ ਨੂੰ ਆ ਜਾ ਕਰ ਇੱਥੇ ਡਿਊਟੀ ਤੇ, ਰਾਤ ਕਿਉਂ ਨਹੀਂ ਸੀ ਗੋਲਕ ਤੇ?
ਫਿਰ ਤੁਸੀਂ ਰੱਖੋ ਪ੍ਰਧਾਨ ਆ ਕਮੇਟੀ ਵਾਲੇ ਤੁਸੀਂ ਆ, ਤੁਹਾਡੀ ਡਿਊਟੀ ਆ, ਸਾਡੀ ਥੋੜ੍ਹੀ ਆ।
ਫਿਰ ਅਸੀਂ ਕਰ ਰਹੇ ਆ ਨਾ, ਤੂੰ ਕਿਉਂ ਧੱਕੇ
ਫਿਰ ਮਾਰ ਕਿਵੇਂ ਗੋਲਕ ਕਿਵੇਂ ਚੱਕੀ ਗਈ ਹੈ? ਤੂੰ ਕਰ ਰਹੇਗਾ ਗੋਲਕ ਕਿਵੇਂ ਚੱਕੀ ਗਈ?
ਚੱਕੀ ਗਈ ਫਿਰ ਸਾਡਾ ਪਿੰਡ ਕਰ ਰਿਹਾ ਕਾਰਵਾਈ।
ਮਹਾਰਾਜ ਆਇਓ ਦੇਖੀਏ ਆਪਾਂ। ਆਇਓ ਅੰਦਰ ਦੇਖੀਏ।
ਕਰ ਰਿਹਾ ਕਾਰਵਾਈ ਸਾਡਾ ਪਿੰਡ।
ਕਾਹਦੀ ਕਾਰਵਾਈ?
ਤੁਸੀਂ ਕੌਣ ਵਿੱਚ ਮੈਨੂੰ?
ਅਸੀਂ ਕਰਾਂਗੇ ਕਾਰਵਾਈ, ਅਸੀਂ ਦਸ਼ਮੇਸ਼ ਤਰਨਾ ਦਲ ਦੇ ਵਿੱਚੋਂ ਅਸੀਂ ਕਾਰਵਾਈ ਕਰ ਸਕਦੇ।
ਉਹ ਮੈਂ ਵੀ ਆਹ ਕਕਾਰ ਪਾਉਣਾ, ਤੂੰ ਕਿਤੇ ਕਹੇ ਵੀ ਐ ਨਾ ਕਹੀਂ, ਮੇਰੇ ਕੋਲ ਵੀ ਨੇ।
ਕੀ?
ਤੂੰ ਮੈਨੂੰ ਖਾਲਸੇ ਦੀ ਦੱਸ, ਤੂੰ ਗੁਰਬਾਣੀ ਕੀ ਕਹਿੰਦੀ ਹੈ ਖਾਲਸੇ ਬਾਰੇ?
ਤੂੰ- ਤੂੰ ਕੀ ਹੁੰਦਾ ਭਲਾ?
ਤੁਸੀਂ ਮੈਨੂੰ ਦੱਸੋ।
ਤੂੰ ਕੀ ਤੂੰ ਕੀ ਹੁੰਦਾਗਾ? ਤੂੰ ਤੂੰ ਬਹਿ ਕੇ ਗੱਲ- ਬੰਦਿਆਂ ਵਾਂਗੂ ਗੱਲ ਕਰ ਮੇਰੇ ਨਾਲ, ਤੈਨੂੰ ਮੈਂ ਦੱਸਾਂ ਬਾਈ, ਸਮਝਾਓ ਇਹਨੂੰ ਮਾੜਾ ਜਿਹਾ, ਠੀਕ ਆ ਨਾ?
ਤੂੰ ਮੈਨੂੰ ਖਾਲਸੇ ਦੀ ਦੱਸ। ਬੰਦਿਆਂ ਵਾਂਗੂ ਇਹਦੇ
ਨਹੀਂ ਆਪਾਂ ਕੋਈ ਇਹਨਾਂ ਨਾਲ ਕੋਈ ਬਹਿਸਬਾਜ਼ੀ ਵਾਲੀ ਨਹੀਂ, ਸਾਡੇ ਨਾਲ ਉੱਥੇ ਘੇਰ ਕੇ ਬਹਿਸਬਾਜ਼ੀ ਕਰਦਾ ਨਹੀਂ ਮਹਾਰਾਜ, ਮਹਾਰਾਜ ਦੀ।
ਓਏ ਯਾਰ, ਪੁੱਠਾ ਸਿੱਧਾ ਕਿਉਂ ਬੋਲੀ ਜਾਂਦੇ ਯਾਰ?
ਹਾਂ, ਤੈਨੂੰ ਡਰਾਉਣੇ ਆ ਅਸੀਂ।
ਦੋ ਘੰਟਾ ਹੋ ਗਿਆ ਤੈਨੂੰ ਦੇਖਦੇ ਨੂੰ ਸਾਨੂੰ।
ਇਹਨੂੰ ਡਰਾ ਰਹੇ ਵੀਰੇ ਅਸੀਂ? ਨਹੀਂ, ਅਸੀਂ ਡਰਾ ਰਹੇ ਹਾਂ।
ਮੈਨੂੰ ਉੱਥੇ
ਇਹ ਸਾਡੇ ਤੇ ਇਹ ਸਾਡੇ ਤੇ ਬਦਮਾਸ਼ੀ ਕਰਦਾ, ਅਸੀਂ ਡਰਾ ਰਹੇ ਹਾਂ। ਇਹ ਸਾਨੂੰ ਗੁਰੂ ਘਰ ਜਾਣ ਤੋਂ ਰੋਕ ਰਿਹਾ ਹੈਗਾ ਬੰਦਾ ਇਹ। ਇਹ ਬਾਬਾ ਜੀ, ਇਹ ਸਾਨੂੰ ਗੁਰੂ ਘਰ ਜਾਣ ਤੋਂ ਰੋਕ ਰਿਹਾ ਇਹ ਬੰਦਾ, ਕਮੇਟੀ ਮੈਂਬਰ ਆ ਇਹ ਬਾਬਾ ਜੀ। ਹਾਂ, ਨਾ ਨਾ, ਇਹਨਾਂ ਨੇ ਚੋਰੀ ਕਰਾਈ ਆ ਮਹਾਰਾਜ, ਇਹ- ਇਹਨੇ ਚੋਰੀ ਕਰਾਈ ਆ ਬੰਦੇ ਨੇ, ਜਿਹੜਾ ਇਹ ਕਹਿ ਰਿਹਾ ਬਾਬਾ ਜੀ, ਇਹਨੇ ਚੋਰੀ ਕਰਾਈ ਆ।
ਤੈਨੂੰ ਮੈਂ ਜਾਣਦਾ।
ਨਾ ਨਾ, ਸ਼ਾਂਤੀ ਹੈਂ? ਬਾਬਾ ਜੀ, ਤੂੰ ਮੈਨੂੰ ਕੀ ਜਾਣਦਾ? ਮਾੜਾ ਸਮਝਾ ਦਿਓ ਮਹਾਰਾਜ ਇਹਨੂੰ।
ਬਾਬਾ ਜੀ, ਤੁਸੀਂ ਸ਼ਾਂਤੀ ਨਾਲ।
ਸ਼ਾਂਤ ਆ ਮੈਂ, ਤੁਸੀਂ ਨਹੀਂ ਸਾਰਾ ਖੜਾ, ਤੁਸੀਂ ਸਮਝਾਓ ਬੈਠ ਕੇ ਗੱਲ। ਤੁਸੀਂ ਇਹਨੂੰ ਕਹਿ ਤੁਸੀਂ ਕਹਿ ਕੇ ਤੁਸੀਂ ਰੋਕ ਰਹੇ ਹੋ ਬੋਲ ਕੇ ਮੇਰੇ।
ਫੇਰ ਦੇ ਭੱਜੇ।
ਨਹੀਂ, ਤੁਸੀਂ ਰੋਕ ਰਹੇ ਨੂੰ। ਨਾ ਨਾ ਮਹਾਰਾਜ, ਇਹ ਬੋਲ- ਇਹ ਸਾਡੇ ਨਾਲ ਬਹਿਸ ਦੇ ਕੰਕਾਰਾਂ ਦੀ ਗੱਲ ਕਰਦਾ, ਚੱਕ ਲਿਆ ਕੰਕਾਰ ਫਿਰ ਆਇਆ, ਦੇਖ ਲੈਨੇ ਗੱਤਕਾ ਜਾ ਜਾ। ਨਹੀਂ, ਦੇਖ ਲੈਨੇ ਘੱਟ ਗੱਤਕਾ ਜੇ ਵਾਲੀ ਗੱਲ ਨਹੀਂ। ਨਹੀਂ, ਸ਼ਾਂਤ ਨਹੀਂ ਜੇ ਬਾਬਾ ਜੀ, ਸਾਨੂੰ ਦਰਬਾਰ ਜਾਣ ਤੋਂ ਰੋਕ ਰਿਹਾ ਇਹ ਬੰਦਾ। ਅਸੀਂ ਜਾ- ਤੁਸੀਂ ਬਾਬਾ ਜੀ ਹੈਂ?
ਵੀਡੀਓ ਲੈਣੀ ਆ?
ਨਹੀਂ, ਇਹ ਸਾਨੂੰ ਦਰਬਾਰ ਜਾਣ ਤੋਂ ਰੋਕ ਰਿਹਾ। ਨਹੀਂ, ਪਹਿਲਾਂ ਇਹ ਬੰਦਾ ਦਰਬਾਰ ਜਾਣ ਤੋਂ ਕਿਉਂ ਰੋਕ ਰਿਹਾ ਸਾਨੂੰ? ਤੁਸੀਂ ਇਹਨੂੰ ਕਿਉਂ ਨਹੀਂ ਕਹਿੰਦੇ ਹੈਗੇ?
ਰਾਜੂ ਦਾ ਮੁੰਡਾ।
ਤੁਸੀਂ ਇਹਨੂੰ ਕਿਉਂ ਨਹੀਂ ਕਹਿੰਦੇ?
ਮੈਨੂੰ ਘੇਰ ਕੇ ਖੜ।